ਵੀ ਆ ਇਹਨਾਂ ਨੇ ਮੇਰੀ ਠੱਗੀ ਮਾਰੀ, 24-25 ਲੱਖ ਰੁਪਏ ਦੀ ਮੇਰੇ ਨਾਲ ਠੱਗੀ ਮਾਰਦੇ ਆ। ਟੋਟਲ ਮੈਂ 24,80,000 ਰੁਪਏ ਦਿੱਤਾ ਉਹਨਾਂ ਨੂੰ। 8 ਲੱਖ ਰੁਪਏ ਦਾ ਉਹਨਾਂ ਨੂੰ ਨਗਦ ਦਿੱਤਾ ਜੀ। ਸਾਡੀ ਲਿਖਤ ਪੜਤ ਵੀ ਜੋ ਬਾਅਦ ਚ ਹੋਈ ਆ ਜ਼ਰੂਰੀ ਸਾਡੇ। ਉਹ ਤੋਂ ਬਾਅਦ ਚ ਮੈਨੂੰ ਕਹਿੰਦੇ ਵੀ ਜਿਵੇਂ ਜਿਵੇਂ ਸਾਨੂੰ ਲੋੜ ਪਊਗੀ, ਜਿਵੇਂ ਅਗਾਂਹ ਖਰਚਾ ਆਊਗਾ, ਉਹ ਖਰਚਾ ਕਰਨਗੇ, ਉਵੇਂ ਤੂੰ ਸਾਨੂੰ ਪੈਸੇ ਸਾਡੇ ਖਾਤੇ ਪਾਈ ਜਾਈਂ। ਵੀ ਸਾਡਾ ਇੱਕ ਰਿਸ਼ਤੇਦਾਰ ਆ ਮੁੰਡਾ ਸਾਡੀ ਜਾਨ ਪਛਾਣ ਵਾਲਾ, ਤਲਵੰਡੀ ਸਾਬੋ ਰਹਿੰਦਾ, ਰਵਿੰਦਰ ਸਿੰਘ, ਮੋਨੂ ਟੈਲੀਕਾਮ ਆ, ਉਹ ਕੰਮ ਕਰਦਾ, ਵੀ ਉਹਦੇ ਖਾਤੇ 'ਚ ਪੈਸੇ ਪਾ ਦਿਆ ਕਰੀਂ, ਅਸੀਂ ਆਪੇ ਉਹ ਤੋਂ ਲੈ ਲਿਆ ਕਰਾਂਗੇ।
ਮੁਕਤਸਰ ਸਾਹਿਬ ਦੀ ਥਾਣਾ ਸਿਟੀ ਪੁਲਿਸ ਵੱਲੋਂ ਇੱਕ ਰਿਟਾਇਰਡ ਪੁਲਿਸ ਮੁਲਾਜ਼ਮ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਕਰੀਬ 24,80,000 ਦੀ ਠੱਗੀ ਮਾਰਨ ਨੂੰ ਲੈ ਕੇ ਇੱਕ ਔਰਤ ਸਮੇਤ ਚਾਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਪੀੜਤ ਸਾਬਕਾ ਪੁਲਿਸ ਮੁਲਾਜ਼ਮ ਨਛੱਤਰ ਸਿੰਘ ਕੀ ਕਹਿ ਰਹੇ ਨੇ, ਆਓ ਸੁਣਦੇ ਹਾਂ।
ਘਟਨਾ ਮੇਰੇ ਨਾਲ, ਮੈਂ ਡਿਊਟੀ ਕਰਦਾ PCR ਤੇ, ਪੰਜਾਬ ਪੁਲਿਸ 'ਚ ਇਹ ਸਹੀ ਡਿਊਟੀ ਸੀ ਮੇਰੀ, ਸਿਟੀ ਥਾਣੇ ਮੁਕਤਸਰ ਸਾਹਿਬ। ਉੱਥੇ ਗੁਰਦੁਆਰਾ ਸਾਹਿਬ ਸ਼ਹੀਦਾਂ ਦੇ, ਸ਼ਹੀਦਗੰਜ ਸਾਹਿਬ ਮੱਥਾ ਟੇਕਣ ਜਾਂਦੇ ਗੁਰਦੁਆਰੇ, ਉੱਥੇ ਉਹ ਸੁਖਦੇਵ ਸਿੰਘ ਤੇ ਇਹ ਵੀ ਰੋਜ਼ਾਨਾ ਤਰ੍ਹਾਂ ਆਉਂਦੇ ਸੀਗੇ, ਅੰਮ੍ਰਿਤਧਾਰੀ ਇਨਸਾਨ ਹੈ ਇਹ ਵੀ। ਇਹਨਾਂ ਨੇ ਮੇਰੀ ਜਾਨ ਪਛਾਣ ਹੋ ਗਈ। ਜਾਨ ਪਛਾਣ ਹੋਣ ਤੋਂ ਬਾਅਦ ਅਸੀਂ ਇੱਕ ਦੂਜੇ ਘਰ ਤਾਈਂ ਸੀਮਿਤ ਹੋ ਗਏ, ਘਰੇ ਆਉਣ ਜਾਣ ਲੱਗ ਪਏ। ਮੈਂ ਉਹਨਾਂ ਘਰੇ ਜਾ ਵੜਦੇ, ਉਹ ਸਾਡੇ ਘਰੇ ਆ ਜਾਂਦੇ ਸੀ। ਉੱਥੋਂ ਫਿਰ ਹੌਲੀ ਹੌਲੀ ਉਹਨਾਂ ਦਾ ਕਹਿੰਦੇ ਵੀ ਤੁਸੀਂ ਜੇ ਬਾਹਰ ਜਾਣਾ ਤਾਂ ਸਾਡੀਆਂ ਰਿਸ਼ਤੇਦਾਰੀਆਂ ਹੈਗੀਆਂ ਬਾਹਰ, ਵੀ ਉਹ ਕੰਮ ਕਰਦੇ ਆ ਬਾਹਰ ਬੰਦੇ ਲਿਜਾਣ ਦਾ।
ਕੋਈ ਗੱਲਬਾਤ ਇਸ ਤਰ੍ਹਾਂ ਦੀ ਕੀਤੀ ਸੀ ਤੁਸੀਂ? ਆਪਾਂ ਗੱਲਬਾਤ ਕਰ ਹੀ ਰਹੇ ਹਾਂ।
ਨਹੀਂ, ਮੇਰਾ ਇਹ ਇਰਾਦਾ ਸੀ ਵੀ ਮੇਰਾ ਉਦੋਂ ਟਾਈਮ ਥੋੜ੍ਹਾ ਰਹਿੰਦਾ ਸੀ ਪੈਨਸ਼ਨ ਜਾਣ 'ਚ, ਵੀ ਮੈਂ ਰਿਟਾਇਰਮੈਂਟ ਤੋਂ ਬਾਅਦ ਮੈਂ ਚੱਲ ਵੀ ਬਾਹਰ ਸੈੱਟ ਹੋ ਜਾਵਾਂਗੇ, ਬੱਚੇ ਸੈੱਟ ਕਰ ਲਾਂਗੇ।
ਜੀ।
ਤੇ ਉਹਦੇ 'ਚ ਚਲੋ ਉਹ ਮੈਨੂੰ ਕਹਿੰਦੇ ਵੀ ਸਾਡੀਆਂ ਰਿਸ਼ਤੇਦਾਰੀਆਂ, ਤੇ ਮੈਂ ਕਿਹਾ ਵੀ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਗੇ। ਵੀ ਜਿਹਨਾਂ ਨੇ ਮੈਨੂੰ ਦੱਸਿਆ ਵੀ 25-30 ਲੱਖ ਰੁਪਈਆ ਖਰਚਾ ਆਊਗਾ, ਵੀ ਤੁਹਾਨੂੰ PR ਕਰਾ ਦਿਆਂਗੇ ਇੰਗਲੈਂਡ 'ਚ। ਵੀ ਕੁੜੀ ਸੀ ਇੱਕ ਕੁਲਦੀਪ ਕੌਰ, ਉਹ ਕਹਿੰਦੀ ਵੀ ਮੇਰੀ ਮਾਸੀ ਆ ਉੱਧਰ, ਸੁਖਦੇਵ ਸਿੰਘ ਦੀ ਸਾਲੀ ਸੀ, ਸਾਲੀ ਥਾਂ ਲੱਗਦੀ ਸੀਗੀ। ਤੇ ਮੈਂ ਕਿਹਾ ਵੀ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਗੇ। ਤੇ ਉਹ ਕਹਿੰਦਾ ਵੀ ਤੂੰ ਸਾਨੂੰ 8 ਲੱਖ ਰੁਪਈਆ ਦੇ ਦੇ ਪਹਿਲਾਂ, ਦੂਜੇ ਬਾਅਦ 'ਚ ਜਿਵੇਂ ਲੋੜ ਹੋਊਗੀ, ਜਿਵੇਂ ਤੇਰੇ ਕੋਲ ਆਈ ਜਾਣਗੇ, ਸਾਨੂੰ ਦੇ ਵੀ।
ਟੋਟਲ ਕਿੰਨੇ ਪੈਸੇ ਤੁਸੀਂ ਦਿੱਤੇ ਉਹਨੂੰ?
ਟੋਟਲ ਮੈਂ 24,80,000 ਰੁਪਇਆ ਦਿੱਤਾ ਉਹਨਾਂ ਨੂੰ।
ਕਿਸ ਤਰ੍ਹਾਂ ਦਿੱਤਾ?
8 ਲੱਖ ਰੁਪਇਆ ਤਾਂ ਉਹਨਾਂ ਨੂੰ ਨਗਦ ਦਿੱਤਾ ਜੀ। ਸਾਡੀ ਲਿਖਤ ਪੜਤ ਵੀ ਜੋ ਬਾਅਦ ਚ ਹੋਈ ਆ ਜ਼ਰੂਰੀ ਸਾਡੇ ਵੀ 8 ਲੱਖ ਰੁਪਇਆ ਗਵਾਹਾਂ ਦੇ ਸਾਹਮਣੇ ਕੀਤਾ ਸੀ, ਅਵਤਾਰ ਸਿੰਘ ਤੇ ਸਾਬੂ ਮੁੰਡਾ ਗੋਨਿਆਂ ਦਾ, ਉਹਨਾਂ ਸਾਹਮਣੇ ਮੈਂ 8 ਲੱਖ ਰੁਪਇਆ ਦਿੱਤਾ ਸੀਗਾ ਜੀ। ਉਹ ਤੋਂ ਬਾਅਦ ਚ ਮੈਨੂੰ ਕਹਿੰਦੇ ਵੀ ਜਿਵੇਂ ਜਿਵੇਂ ਸਾਨੂੰ ਲੋੜ ਪਊਗੀ, ਜਿਵੇਂ ਅਗਾਂਹ ਖਰਚਾ ਆਊਗਾ, ਉਹ ਖਰਚਾ ਕਰਨਗੇ, ਉਵੇਂ ਤੂੰ ਸਾਨੂੰ ਪੈਸੇ ਸਾਡੇ ਖਾਤੇ ਪਾਈ ਜਾਈਂ। ਵੀ ਸਾਡਾ ਇੱਕ ਰਿਸ਼ਤੇਦਾਰ ਆ ਮੁੰਡਾ ਸਾਡੀ ਜਾਨ ਪਛਾਣ ਵਾਲਾ, ਤਲਵੰਡੀ ਸਾਬੋ ਰਹਿੰਦਾ, ਰਵਿੰਦਰ ਸਿੰਘ, ਮੋਨੂ ਟੈਲੀਕਾਮ ਆ, ਉਹ ਕੰਮ ਕਰਦਾ, ਵੀ ਉਹਦੇ ਖਾਤੇ 'ਚ ਪੈਸੇ ਪਾ ਦਿਆ ਕਰੀਂ, ਅਸੀਂ ਆਪੇ ਉਹ ਤੋਂ ਲੈ ਲਿਆ ਕਰਾਂਗੇ।
ਤੁਸੀਂ ਪੈਸੇ ਪਾਤੇ ਖਾਤੇ ਦੇ ਵਿੱਚ, ਤੁਹਾਨੂੰ ਕਦੋਂ ਪਤਾ ਲੱਗਿਆ ਕਿ ਮੇਰੇ ਨਾਲ ਠੱਗੀ ਵੱਜ ਗਈ?
ਹਾਂਜੀ, ਮੈਂ ਉਹ ਇਹ ਮੈਨੂੰ ਬਾਅਦ ਚ ਪਤਾ ਲੱਗਿਆ ਜੀ, ਜਦੋਂ ਮੈਨੂੰ ਲਾਰੇ ਲਾਉਣ ਲੱਗ ਪਏ ਵੀ ਮੈਂ ਉਹਨੇ ਪੁੱਛਦਾ ਰਿਹਾ ਮੇਰਾ ਕੰਮ ਹੋ ਗਿਆ, ਕਦੋਂ ਹੋਊਗਾ, ਵੀ ਕਿਤੇ 10 ਦਿਨ ਕਿਤੇ 15 ਦਿਨ ਲਾਰੇ ਲਾਉਂਦੇ ਆ ਇਹ। ਉਹਦੇ ਬਾਅਦ 'ਚ ਮੈਨੂੰ ਹੌਲੀ ਹੌਲੀ ਸ਼ੱਕ ਪੈਣਾ ਸ਼ੁਰੂ ਹੋ ਗਿਆ ਵੀ ਇਹ ਮੈਨੂੰ ਲਾਰੇ ਲਾਈ ਜਾਂਦੇ ਆ।
ਜਿਹੜੇ ਇਹ ਕਿਹੜੀ ਘਟਨਾ ਕਿਹੜੇ ਸਾਲ ਦੀ ਹੈ?
ਇਹ 22-23 ਦੀ ਆ ਜੀ, 22-23 'ਚ।
22-23 ਦੇ ਵਿੱਚ
ਹਾਂਜੀ
ਜਦੋਂ
ਪਰ ਇੰਨੀ ਲੇਟ ਕੰਪਲੀਟ, ਪਰਚਾ ਦਰਜ ਇੰਨੀ ਲੇਟ ਹੋਇਆ।
ਹਾਂਜੀ
ਪਰਚਾ ਬੜੀ ਲੇਟ ਹੋਇਆ ਜਿਹੜਾ ਸਾਲ ਤੋਂ ਉੱਤੇ।
ਹਾਂਜੀ, ਕੋਈ ਟਾਈਮ ਲੱਗ ਗਿਆ, ਕੋਈ ਤਾਂ ਮੈਨੂੰ ਟਾਈਮ ਲੱਗ ਗਿਆ। ਜਦੋਂ ਪਤਾ ਲੱਗਿਆ ਵੀ ਉਹ ਉੱਥੋਂ ਭੱਜ ਗਏ। ਇੱਕ ਵਾਰੀ ਚਲੋ ਉਹਨਾਂ ਨੇ ਪਹਿਲਾਂ ਮੇਰੇ ਨਾਲ ਲਿਖਤ ਪੜਤ ਕਰ ਲਈ ਉਹਨਾਂ ਨੇ 20 ਲੱਖ ਦੀ, ਨੋਟਰੀ ਤੇ ਟੈਸਟ ਉੱਥੋਂ ਹੋਏ, ਕਚਹਿਰੀਆਂ 'ਚ ਲਿਖਤ ਪੜਤ ਕੀਤੀ 20 ਲੱਖ ਦੀ, ਵੀ 20 ਲੱਖ ਤੇਰਾ ਅਸੀਂ ਮੋੜ ਦਿਆਂਗੇ। ਉਹ ਤੋਂ ਬਾਅਦ 'ਚ ਉਹਨਾਂ ਨੇ ਮੈਨੂੰ 2 ਚੈੱਕ ਦੇ ਤੇ, ਉਹਨਾਂ 'ਚ ਇੱਕ ਚੈੱਕ ਮੈਂ 10 ਲੱਖ ਦਾ ਭਰ ਕੇ ਲਾਇਆ ਸੀ, ਉਹ ਬਾਉਂਸ ਹੋ ਗਿਆ। ਤੇ ਉਹ ਜਦੋਂ ਹੋ ਗਿਆ, ਉਹ ਕਹਿੰਦੇ ਸਾਡੇ 'ਤੇ ਕਾਰਵਾਈ ਨਾ ਕਰਾਈ, ਅਸੀਂ ਤੇਰੇ ਪੈਸੇ ਦੇ ਦਿਆਂ ਇੱਕ ਦਿਨ 'ਚ। ਫਿਰ ਉਹਨਾਂ ਨੇ 10-15 ਦਿਨ ਫੇਰ ਟਪਾਤੀ। ਫਿਰ ਉਹਨਾਂ ਦਾ ਇਰਾਦਾ ਹੋ ਗਿਆ ਵੀ ਅਸੀਂ ਵੀ ਭੱਜਣ ਦਾ ਇਰਾਦਾ ਹੋ ਗਿਆ। ਜਦੋਂ ਮੈਨੂੰ ਪਤਾ ਲੱਗਿਆ ਵੀ ਭੱਜਣਗੇ, ਉਦੋਂ ਬਾਅਦ 'ਚ ਮੈਂ ਉਹਨਾਂ ਨੂੰ ਰੌਲਾ ਪਿਆ, ਰਾਤ ਦਾ ਟਾਈਮ ਸੀ 7-8 ਦਾ ਸ਼ਾਮ ਦਾ, ਦਿਨ ਛਪਾ ਦਾ, 25 ਤਰੀਕ 25/11/23। ਤੇ ਉੱਥੋਂ ਫਿਰ ਜਦੋਂ ਉਹਨਾਂ ਨੂੰ ਅਸੀਂ ਬੰਦੇ ਉਹਨਾਂ ਦੇ ਵੀ ਆ ਗਏ, ਸਾਡੇ ਬੰਦੇ ਸੀਗੇ ਕੋਈ, ਅਸੀਂ ਉਹਨੂੰ ਥਾਣੇ ਬੁਲਾ ਲਏ ਵੀ ਤੁਹਾਡਾ ਰਾਜੀਨਾਮਾ ਕਰਾ ਦਿੰਦੇ ਹਾਂ ਕੋਈ। ਥਾਣੇ ਆ ਗਈ ਜੀ, ਥਾਣੇ ਮੈਂ ਲਿਖ ਕੇ ਵੀ ਦੇਤਾ ਵੀ ਆਹ ਇਹਨਾਂ ਨੇ ਮੇਰੀ ਠੱਗੀ ਮਾਰੀ, 24-25 ਲੱਖ ਰੁਪਏ ਦੀ ਮੇਰੇ ਨਾਲ ਠੱਗੀ ਮਾਰਦੇ ਆ। ਤੇ ਮੈਂ ਉਹਨਾਂ ਨੂੰ ਥਾਣੇ ਛੱਡ ਕੇ ਤੇ ਲਿਖਤ ਮੁਨਸ਼ੀ ਨੂੰ ਲਿਖ ਦੇ ਆਇਆ। ਤੇ ਉਹਦੇ ਬਾਅਦ 'ਚ ਰਾਤ ਨੂੰ ਥਾਣੇ ਆਏ ਨੇ ਵਰਨ ਮੱਟੂ ਸਬ ਇੰਸਪੈਕਟਰ SHO ਲੱਗਿਆ ਸੀ, ਉਹਨੇ ਰਾਤ ਨੂੰ 11-12 ਵਜੇ ਛੱਡ ਤੇ। ਉਹਦੇ ਬਾਅਦ 'ਚ ਉਹ ਭੱਜ ਗਏ ਜੀ।
ਕੋਈ ਕਾਰਵਾਈ ਨਹੀਂ ਕੀਤੀ ਉਦੋਂ ਤੁਸੀਂ?
ਨਹੀਂ, ਕਾਰਵਾਈ ਉਹਨਾਂ ਨੇ ਥਾਣਿਆਂ ਨੇ ਕੋਈ ਨਹੀਂ ਕੀਤੀ ਜੀ, ਕੋਈ ਮੇਰੀ ਉਹਦੇ ਸੁਣਵਾਈ ਨਹੀਂ ਹੋਈ।
ਕਿਉਂਕਿ ਤੁਸੀਂ ਖੁਦ ਪੁਲਿਸ ਡਿਪਾਰਟਮੈਂਟ ਦੇ ਵਿੱਚ ਜਿਹੜਾ ਸੀ ਰਿਟਾਇਰ ਹੋਏ।
ਹਾਂਜੀ, ਨਹੀਂ ਹਾਂਜੀ, ਉਹਦੇ ਬਾਅਦ 'ਚ ਭੱਜਦੇ ਆ ਜੀ ਉਹ।
ਇਸ ਤੋਂ ਬਾਅਦ ਤੁਸੀਂ ਫਿਰ
ਹਾਂਜੀ
ਠੀਕ ਹੈ, ਫਿਰ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਜਿਹੜਾ ਹੁਣ
ਹਾਂ,
ਦਰਖਾਸਤ ਤੁਸੀਂ ਪਹਿਲਾਂ ਦੀ
ਸਾਡੇ,
ਜਦੋਂ ਮੈਂ ਬਾਅਦ 'ਚ ਪਤਾ ਕੀਤਾ, ਮੈਂ ਉੱਧਰ ਜਾ ਕੇ ਘਰਾਂ 'ਚ ਉਹਨਾਂ ਦੇ, ਉਹ ਕਹਿੰਦੇ ਵੀ ਜਿੰਦਰਾ ਲੱਗਿਆ ਤੇ ਭੱਜ ਗਏ ਇੱਥੋਂ।
ਫਿਰ ਤੁਸੀਂ ਅਗਲੀ ਕਾਰਵਾਈ ਤੁਸੀਂ ਕੀ ਕੀਤੀ ਫਿਰ ਇਸ ਤੋਂ ਬਾਅਦ?
ਉਹ ਪੜਤਾਲ ਕੀਤੀ। ਫਿਰ ਮੈਂ ਕਾਰਵਾਈ ਪਹਿਲਾਂ ਉਹਨਾਂ ਦਾ ਪੜਤਾਲ ਕਰਦਾ ਰਿਹਾ ਉਹਨਾਂ ਬਾਰੇ ਜੀ। ਤਲਵੰਡੀ ਸਾਬੋ ਗਿਆ, ਜਿੱਥੇ ਪਹਿਲਾਂ ਰਹਿ ਕੇ ਆਇਆ ਸੀ, ਉਹਨਾਂ ਦੇ ਪਿੱਛਾ ਪਿੰਡ ਮਾਨਸਾ 'ਚ ਪੈਂਦਾ, ਤੇ ਉੱਥੇ ਮੈਂ ਪਿੰਡਾਂ 'ਚ ਪਤਾ ਪੁਤਾ ਕੀਤਾ ਉਹਨਾਂ ਬਾਰੇ ਵੀ ਚਲੋ ਪਤਾ ਲੱਗ ਜੇ ਮਾੜਾ ਮੋਟਾ। ਤੇ ਤਲਵੰਡੀ ਸਾਬੋ ਸੀਗਾ ਯਾਰ ਮੋਨੂ ਟੈਲੀਕਾਮ ਆ, ਉਹ ਤੋਂ ਪਤਾ ਕੀਤਾ, ਉਹਦੀ ਵਿੱਚ ਮਿਲੀ ਭੁਗਤ ਸੀਗੀ ਵੈਸੇ ਤਾਂ, ਪਰ ਉਹਨੇ ਸਾਨੂੰ ਕੋਈ ਰਸਤਾ ਨਹੀਂ ਦੱਸਿਆ ਕੋਈ।
ਕਿੱਥੋਂ ਕਿੱਥੋਂ ਦਾ ਤੁਹਾਨੂੰ ਇੰਗਲੈਂਡ ਦਾ ਹੀ ਕਿਹਾ ਸੀ ਜਾਂ ਕਿੱਥੋਂ?
ਇੰਗਲੈਂਡ ਦਾ ਕਿਹਾ ਪਹਿਲਾਂ, ਇੰਗਲੈਂਡ ਕਹਿੰਦੇ, ਫਿਰ ਕਹਿੰਦੇ ਅਮਰੀਕਾ ਭੇਜ ਦਾਂਗੇ ਜੀ। ਪਹਿਲਾਂ ਕੀਤਾ ਇੰਗਲੈਂਡ ਦਾ ਸੀਗਾ, ਤੇ ਫਿਰ ਲਾਰੇ ਉਹਨਾਂ ਦਾ ਇਰਾਦਾ ਵੀ ਕੰਮ ਤਾਂ ਕਰਾਉਣਾ ਹੀ ਵੀ ਅਮਰੀਕਾ ਦੇ ਵਿੱਚ ਪਾਤਾ ਉਹਨਾਂ ਨੇ, ਅਮਰੀਕਾ ਭੇਜ ਦਿਆਂਗੇ, ਤੇ ਟਾਈਮ ਟਪਾਉਂਦੇ ਗਏ ਜੀ।
ਪੀਆਰ ਕੀਤੀ ਸੀ? ਪੀਆਰ ਕੀਤੀ ਸੀ, ਪੀਆਰ ਭੇਜਾਂਗੇ।
ਹਾਂ, PR ਕਹਿੰਦੇ PR ਕਰਾ ਦਾਂਗੇ ਤੈਨੂੰ ਉੱਧਰ।
ਜਦੋਂ ਤੁਸੀਂ ਜਿਹੜਾ ਪੁਲਿਸ ਕੋਲ ਕੰਪਲੇਂਟ ਆ ਗਈ, ਤੁਹਾਨੂੰ ਪਤਾ ਲੱਗ ਗਿਆ ਵੀ ਇਸ ਨਾਲ ਠੱਗੀ ਵੱਜ ਗਈ, ਫਿਰ ਇਹ ਇੰਨਾ ਲੰਮਾ ਅਰਸਾ ਜਿਹੜਾ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਤੁਹਾਡਾ, ਜਿਹੜਾ ਅੱਜ ਜਿਹੜੀ ਹੈ ਕੁਝ ਦਿਨ ਪਹਿਲਾਂ ਜਿਹੜੀ FIR ਹੋਈ ਹੈ, ਤਾਂ ਕਿੰਨੀ ਕੁ ਤੁਹਾਨੂੰ ਜਿਹੜੀ ਹੈ ਇਹਦੇ ਤੇ ਜਿਹੜੀ ਹੈ ਮਿਹਨਤ ਕਰਨੀ ਪਈ?
ਹਾਂਜੀ ਹਾਂਜੀ।
ਪਹਿਲਾਂ ਮੈਂ ਚਾਰਾਜੋਈ ਕੀਤੀ ਜੀ, ਚਲ ਆਪਦੇ ਰਿਸ਼ਤੇਦਾਰੀਆਂ ਦੇ ਤੌਰ ਤੇ ਵੀ ਚੱਲ ਉਹਨੇ ਕੋਈ ਬੰਦੇ ਮਿਲ ਜਾਣ ਤੇ ਜਾਂ ਰਾਜੀਨਾਮਾ ਹੋ ਜੇ। ਤੇ ਬਾਅਦ ਚ ਫਿਰ ਮੈਂ ਦਰਖਾਸਤ ਦਿੱਤੀ, ਦਰਖਾਸਤ ਈਓ ਬੈਂਕ 'ਚ ਦੇਤੀ ਮੈਂ, ਉਹਨਾਂ ਨੇ ਕਾਫੀ ਟਾਈਮ ਲਾਤਾ ਜੀ ਤੇ ਪਰ ਸੁਣਵਾਈ ਹੋਈ ਨਹੀਂ। ਫਿਰ ਮੈਂ ਐਸਐਸਪੀ ਸਾਹਿਬ ਨੂੰ ਮਿਲਿਆ, ਐਸਐਸਪੀ ਸਾਹਿਬ ਨੇ ਮੇਰੀ ਗੱਲ ਸੁਣੀ ਬਹੁਤ ਗੌਰ ਨਾਲ ਜੀ। ਫਿਰ ਐਸਐਸਪੀ ਸਾਹਿਬ ਦੇ ਯਤਨਾਂ ਦੇ ਨਾਲ ਹੀ ਮੇਰਾ ਜਿਹੜਾ ਇਹ ਪਰਚਾ ਦਰਜ ਹੋਇਆ ਜੀ।
ਪਹਿਲਾਂ ਇੱਕ ਵਾਰੀ ਤੁਹਾਡੀ ਇਹ ਦਰਖਾਸਤ ਜਿਹੜੀ ਸੀਗੀ ਦਾਖਲ ਦਫ਼ਤਰ ਹੋ ਗਈ?
ਦਾਖਲ ਦਫ਼ਤਰ ਕਰਤੀ ਸੀ ਸਰ ਉਹਨਾਂ ਨੇ। ਈਓ ਵਿੰਗ ਵਾਲਿਆਂ ਇੰਚਾਰਜ ਸੀਗਾ ਗੁਰਪਿਆਰ ਸਿੰਘ ਇੰਸਪੈਕਟਰ, ਉਹਨਾਂ ਨੇ ਮੈਨੂੰ ਦਫ਼ਤਰ ਬੁਲਾਇਆ, ਉਹ ਦਰਖਾਸਤ ਜਿਹੜੀ ਉਹਨਾਂ ਨੇ ਦਾਖਲ ਦਫ਼ਤਰ ਕਰਤੀ। ਉਹਦੇ ਬਾਅਦ ਵਿੱਚ ਐਸਐਸਪੀ ਸਾਹਿਬ ਦੇ ਨੋਟਿਸ 'ਚ ਜਦੋਂ ਗੱਲ ਆਈ।
ਕੋਈ ਦੱਸਿਆ ਨਹੀਂ ਕਿਉਂ, ਕੋਈ ਕਾਰਨ ਨਹੀਂ ਦੱਸਿਆ ਵੀ ਕਿਉਂ ਦਾਖਲ ਦਫ਼ਤਰ ਕੀਤੀ ਗਈ, ਕਾਰਵਾਈ ਕੀ ਕੀ ਕਾਰਵਾਈ ਹੋਈ ਹੈ?
ਹਾਂਜੀ, ਨਹੀਂ ਇਹ ਜੁਰਮ ਹੀ ਨਹੀਂ ਬਣਦਾ ਜੀ, ਕਹਿੰਦੇ ਜੀ ਜੁਰਮ ਹੀ ਨਹੀਂ ਬਣਦਾ, ਇਹ ਤੁਸੀਂ ਰਾਜੀਨਾਮਾ ਕਰ ਲਿਆ, ਜੁਰਮ ਨਹੀਂ ਬਣਦਾ। ਤੇ ਪਰ ਐਸਐਸਪੀ ਸਾਹਿਬ ਨੇ ਮੇਰੀ ਮਦਦ ਕੀਤੀ ਜੀ, ਉਹਨਾਂ ਦੇ ਕਹਿਣ ਦੇ ਮੁਤਾਬਕ, ਐਸਐਸਪੀ ਦੇ ਕਹਿਣ ਤੇ ਪਰਚਾ ਦਰਜ ਹੋਇਆ ਜੀ।
ਕੀ ਲੱਗਦਾ ਕਿ ਇਨਸਾਫ ਮਿਲੂਗਾ?
ਇਨਸਾਫ ਜੀ ਹੁਣ ਪਰਚਾ ਦਰਜ ਚੱਲ ਕਰਤਾ ਮਹਿਕਮੇ ਨੇ ਜੀ, ਹੁਣ ਉਹਨਾਂ ਬਾਰੇ ਪਤਾ ਕਰਾਂਗੇ ਕਿਤੋਂ ਲੱਭਦੇ ਆ ਤਾਂ ਜੀ। ਤੇ
ਅਸਲ ਪਤਾ ਨਹੀਂ ਉਹਨਾਂ ਦਾ ਪਤਾ ਵੀ ਕਿੱਥੋਂ ਦੇ ਰਹਿਣ ਵਾਲੇ ਆ?
ਨਹੀਂ ਪਤਾ ਨਹੀਂ ਇੱਥੋਂ ਭੱਜ ਗਿਆ ਕੋਈ, ਉਹਨਾਂ ਦਾ ਪਤਾ ਸੁਰ ਨਹੀਂ ਲੱਗ ਰਿਹਾ ਜੀ, ਇੱਥੇ ਰਾਜਸਥਾਨ 'ਚ ਹੋਇਆ ਤਾਂ ਹੋਣ ਜੀ ਉਹ, ਤੇ ਕੋਈ ਪਤਾ ਨਹੀਂ ਲੱਗ ਰਿਹਾ ਉਹਨਾਂ ਦੀ। ਪਿੱਛੇ ਵੀ ਤਲਵੰਡੀ ਸਾਬੋ ਵੀ ਠੱਗੀ ਮਾਰ ਕੇ ਆਏ ਜੀ, ਉਹ ਹੁਣ ਪਤਾ ਲੱਗਦਾ। ਤੇ ਉਹਨਾਂ ਦਾ ਕੰਮ ਹੀ ਠੱਗੀ ਠੋਰੀ ਦਾ ਸੀਗਾ ਜੀ ਉਹਨਾਂ ਦਾ।
ਪ੍ਰਸ਼ਾਸਨ ਤੋਂ ਕੀ ਮੰਗ?
ਹਾਂਜੀ,
ਪ੍ਰਸ਼ਾਸਨ।
ਕੀ ਮੰਗ ਕਰਦੇ ਹੋ? ਪਰਚਾ ਦਰਜ ਤੁਹਾਡਾ ਹੋ ਗਿਆ।
ਉਹ ਤਾਂ ਮੈਨੂੰ ਜੇ ਚਲੋ ਵਿਸ਼ਵਾਸ ਹੈ ਪ੍ਰਸ਼ਾਸਨ ਤੇ ਜੀ, ਚਲੋ ਵੀ ਅੱਗੇ ਗਾਂਹ ਇਨਕੁਆਇਰੀ ਕਰਕੇ ਕੋਈ ਆਈਓ ਕੋਈ ਮੇਰੀ ਸਪੋਰਟ ਕਰੇ ਜੀ, ਪਤਾ ਕਰੇ ਉਹਨਾਂ ਬਾਰੇ ਮਾੜਾ ਮੋਟਾ, ਤੇ ਮੈਂ ਸਹਿਯੋਗ ਦਊਂਗਾ ਉਹਨਾਂ ਨੂੰ ਪੂਰਾ ਜੇ ਮੇਰੀ ਮਦਦ ਕਰਨ ਜੀ।
ਹੁਣ ਤੁਸੀਂ ਰਿਟਾਇਰਮੈਂਟ?
ਮੈਂ ਰਿਟਾਇਰਮੈਂਟ ਹੋ ਗਿਆ ਸੀ 31/12/23 ਨੂੰ ਜੀ। ਹਾਂਜੀ, ਇਹ ਤਾਂ ਪਤਾ ਹੀ ਹੈ ਜੀ, ਮੈਂ ਜੋ ਉਹਨੇ ਪੇਮੈਂਟ ਦਿੱਤੀ ਆ, ਫੜ ਫੜ ਕੇ ਦਿੱਤੀ ਕੁਛ ਜਾਂ ਕਿਸੇ ਤੋਂ ਹੋਰ ਕਰਕੇ ਦਿੱਤੀ ਜੀ, ਉਹ ਮੇਰੇ ਰਿਟਾਇਰਮੈਂਟ ਵੇਲੇ ਜਿਹੜੇ ਮੈਨੂੰ ਪੈਸੇ ਮਿਲਣੇ ਸੀਗੇ, 25-30 ਲੱਖ ਰੁਪਇਆ ਮਿਲਿਆ ਜੀ, ਉਹ ਫਿਰ ਮੈਂ ਉਹਨਾਂ ਨੂੰ ਜਿੰਨਾਂ ਤੋਂ ਫੜੇ ਸੀ ਉਹਨਾਂ ਤੋਂ ਮੁੜਿਆ, ਉਹ ਮੇਰੀ ਸਾਰੀ ਕਮਾਈ ਸੀ ਜਿਹੜੀ ਮਿਲਣੀ ਸੀ ਰਿਟਾਇਰਮੈਂਟ ਵੇਲੇ ਸਾਰੀ ਉਹੀ ਲੈ ਗਈ ਸਰ ਮੇਰੀ। ਤੇ ਹੁਣ ਮੇਰਾ ਪਰਿਵਾਰ ਤੇ ਔਖਾ ਹੋਇਆ ਪਿਆ ਜੀ।